ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਇਹ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਬੱਲੋ ਹੈ ਜੀ। ਇੱਕ ਝੋਟੀ ਤੁਹਾਡੇ ਵਾਸਤੇ ਸੇਲ ਲਈ ਲੈ ਕੇ ਆਏ, ਬਠਿੰਡੇ ਜ਼ਿਲ੍ਹੇ ਦੇ ਪਿੰਡ ਆ, ਤੇ ਗੱਲਬਾਤ ਬਾਈ ਨਾਲ ਕਰਾਵਾਂ। ਲੋਕਲ ਵੀਡੀਓ, ਕੋਈ ਵਪਾਰ ਦਾ ਕੰਮ ਨਹੀਂ, ਘਰ ਦੇ ਪਸ਼ੂ ਆ, ਬਾਈਆਂ ਕੋਲੇ ਕਾਫੀ ਪਸ਼ੂ ਰੱਖੇ ਵੇ ਆ। ਜੇ ਕੋਈ ਵਿੱਚੋਂ ਤਿਆਰ ਹੁੰਦਾ ਇੱਕ ਅੱਧਾ ਸੇਲ ਕਰਦੇ ਆ। ਪਹਿਲਾਂ ਵੀ ਮੈਂ ਦੋ ਜਾਨਵਰਾਂ ਦੀ ਬਾਈਆਂ ਦੀ ਵੀਡੀਓ ਕਰ ਚੁੱਕਿਆ, ਇੱਕ ਬੱਛੀ ਦੀ ਕਰੀ ਸੀ ਤੇ ਇੱਕ ਕਰੀ ਸੀ ਮੱਝ ਦੀ। ਗੱਲਬਾਤ ਬਾਈ ਨਾਲ ਕਰਾਵਾਂ, ਨੰਬਰ, ਨਾਮ, ਐਡਰੈਸ ਸਾਰਾ ਕੁਝ ਪੁੱਛ ਕੇ ਦੱਸਾਂ। ਗੱਬਣ ਝੋਟੀ ਜੀ, ਨਸਲ ਵਾਲੀ ਝੋਟੀ ਆ। ਆ ਜਾਓ ਬਾਈ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਹੋ ਵੀਰੇ?
ਹਾਂਜੀ ਹਾਂ, ਵਧੀਆ ਜੀ।
ਪਹਿਲਾਂ ਤਾਂ ਨੰਬਰ ਬੋਲੋ ਜੀ ਆਪਣਾ,
ਆਪਣਾ ਨੰਬਰ ਨੜਿਨਵੇਂ ਇੱਕ ਸੌ ਇਕਵੰਜਾ ਜੀ ਬੱਤੀ ਨੌ ਸੌ ਤਿੰਨ ਜੀ।
ਦੁਬਾਰਾ ਫੇਰ ਬੋਲ ਦਿਓ।
ਨੜਿਨਵੇਂ ਇੱਕ ਸੌ ਇਕਵੰਜਾ ਜੀ ਬੱਤੀ ਨੌ ਸੌ ਤਿੰਨ ਜੀ।
ਬੱਤੀ ਨੌ ਸੌ ਤਿੰਨ, ਪਿੰਡ ਜੀ, ਜ਼ਿਲ੍ਹਾ
ਪਿੰਡ ਬੱਲੋ ਜੀ, ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਬਾਲਿਆਂ ਜੀ।
ਤਹਿਸੀਲ ਬਾਲਿਆਂ ਵਾਲੀ ਤੇ ਨੇੜੇ ਆਪਣੇ ਰਾਮਪੁਰਾ ਮੰਡੀ ਤੇ ਤਪਾ ਹਨਾ।
ਹਾਂਜੀ, ਬਾਰਾਂ ਕਿਲੋਮੀਟਰ ਰਾਮਪੁਰੇ ਤੋਂ ਪੈਂਦੇ ਜੀ, ਦਸ ਕਿਲੋਮੀਟਰ ਜਿਹੜਾ ਤਪਾ
ਹੂੰ ਤੇ ਇੱਧਰ ਮੌੜ ਵੀ ਆਪਣੇ ਨੇੜੇ ਆ ਜਾਂਦੇ ਹਨਾ ਜੀ।
ਮੌੜ ਵੀ। ਹਾਂਜੀ
ਜੇ ਕੋਈ ਮਾਨਸਾ ਵਾਲੇ ਪਾਸੇ ਆਉਣਾ ਕਿਸੇ ਨੇ, ਉਹ ਮੌੜਾਂ ਕੰਨੀ ਦੀ ਇੱਧਰ ਦੀ ਆ ਸਕਦੇ ਨਾ ਅਗਲੇ।
ਹਾਂ, ਅਕਲੀ ਇੱਕ ਨਹੀਂ ਜੀ ਹੈਗੇ ਜੀ, ਅਕਲੀ ਨੇੜੇ ਆਪਣੇ।
ਓਕੇ ਜੀ। ਤੇ ਵੀਰੇ ਨੰਬਰ ਬੋਲਤਾ ਨਾ ਹਨਾ।
ਹਾਂਜੀ
ਤੇ ਅੱਜ ਆਪਾਂ ਆਪਦੀ ਇੱਕ ਘਰ ਦੀ ਝੋਟੀ ਦਿਖਾਉਣੀ ਆ।
ਹਾਂਜੀ।
ਕਿੰਨੇ ਦਿਨ ਬਾਕੀ ਹੈ ਜੀ?
ਇਹਦੇ ਜੀ ਪੰਦਰਾਂ ਦਿਨ ਹਜੇ ਬਾਕੀ ਆ।
ਪੰਦਰਾਂ ਦਿਨ ਬਾਕੀ। ਤੇ ਵੀਰੇ ਲੱਗਦੀ ਤਾਂ ਦੇਖਣ ਨੂੰ ਪੂਰੀ ਕੁਆਲਿਟੀ ਵਾਲੀ ਆ, ਕੁਛ ਟੀਕੇ ਟੂਕੇ ਦਾ ਪਤਾ ਕਿਹੜੇ ਦੀ ਆ ਇਹ?
ਹਾਂਜੀ, ਇਹ ਟੀਕੇ ਦੀ ਹੈ ਜੀ, ਉਹਨਾਂ ਦੀ ਭਰਾਇਆ ਤਾਂ ਸੀਗਾ ਜੀ, ਭੁੱਲ ਗਏ ਉਹ ਵੀ ਕਿਹੜਾ ਟੀਕਾ ਸੀ।
ਹੈ ਚੰਗੇ ਦੀ ਆ, ਦੇਖੋ ਫਿਰ।
ਤੇ ਹਾਈ ਕੁਆਲਿਟੀ ਦੀ ਤੁਸੀਂ ਆਪ ਦੇਖ ਲਓ, ਸੀਲ ਠੰਡੀ ਇੰਨੀ ਦੀ ਗੱਲ ਨਹੀਂ ਸਾਨੂੰ।
ਤੇ ਹੁਣ ਵੀਰੇ ਇਹਦੇ ਕੀ ਲੱਗਿਆ ਲੁੱਗਿਆ ਵਾ ਅੱਗੇ?
ਹਾਂਜੀ, ਇਹਦੇ ਟੀਕਾ ਜੀ ਇੱਕ ਆਪਾਂ ਵਧੀਆ ਸਾਹਣ ਆਪਣੇ ਇੱਧਰਲੇ ਪਾਸੇ, ਉਹ ਤੀਜੇ ਨੰਬਰ ਤੇ ਆਇਆ ਹੋਇਆ ਪਹਿਲਾਂ ਵੀ, ਤੇ ਉਹ ਤੋਂ ਕਰਾਈ ਵੀ ਹੈ ਜੀ।
ਅੱਗੇ ਕਿਹੜਾ ਟੀਕਾ ਟੂਕਾ ਲੱਗਿਆ ਵਾ? ਓਕੇ ਜੀ, ਓਕੇ। ਆ ਕ੍ਰਾਸਿੰਗ ਉਹ ਤੋਂ ਕਰਾਈ ਵੀ ਸਿੱਧੀ ਡਾਇਰੈਕਟ ਕਰਾਓ ਸਾ।
ਹਾਂਜੀ ਹਾਂ, ਡਾਇਰੈਕਟ ਜੀ।
ਖੋਲੋ ਜੀ ਉਹਨੂੰ, ਤੋਰਾ ਤਾਰਾ ਕਰਾਈ ਗਏ ਚੈੱਕ। ਵੀਰੇ ਕਿੰਨੇ ਦਿਨ? ਪੰਦਰਾਂ ਹਨਾ।
ਪੰਦਰਾਂ ਦਿਨ,
ਤੇ ਵੀਰੇ ਮੂੰਹੋਂ ਇਹ ਦੋ ਦੰਦ ਆ ਜਾਂ ਖੀਰੀ ਆ?
ਦੋ ਦੰਦ ਆ ਜੀ, ਦੋ ਦੰਦ
ਦੋ ਦੰਦ। ਓਕੇ ਜੀ, ਕਨਫਰਮ ਆ ਬਾਈਆਂ ਨੂੰ ਦੋ ਦੰਦ, ਕਿਉਂਕਿ ਘਰ ਦੀ ਕੱਟੀ ਆ। ਤੇ ਦਿਨ ਪੰਦਰਾਂ ਬਾਕੀ ਆ, ਠੀਕ ਹੈ ਜੀ। ਤੇ ਥਣ ਲੇਵੇ ਦੀ ਪੂਰੀ ਸਾਫ ਆ, ਕੱਦ ਕਾਠ ਫੁੱਲ ਪਿਓਰ ਜੈਡ ਬਲੈਕ ਆ ਜੀ। ਆਹ ਦੇਖੋ ਜੀ ਥਣ ਲੇਵਾ ਦੇਖੋ, ਤੇ ਜਿਹੜੇ ਬਟਨ ਜੇ ਹੁੰਦੇ ਮੋਹਰਾ ਨਸਲ ਦੇ ਉਹ ਵੀ ਹੈਗੇ ਆ ਜੀ। ਆਹ ਦੇਖੋ ਕੁਆਲਿਟੀ ਕਰੋ ਚੈੱਕ, ਲਾਟ ਵਾਂਗੂ ਜਗਦੀ ਆ ਕੱਟੀ। ਦੇਖੋ ਮੋੜ ਲਿਓ ਜੀ। ਹੋਰ ਕੋਈ ਭਾਰ ਭੂਰ ਬਾਈ ਗਾਰੰਟੀ ਆ ਸਭ ਕਾਹੇ ਦੀ?
ਜਮਾ ਬਈ ਗਰੰਟੀ ਆ, ਕੋਈ ਭਾਰ ਨਹੀਂ, ਭੋਰਾ ਵੀ ਨਾ, ਕੋਈ ਪ੍ਰੋਬਲਮ, ਕਿਤੇ ਮਰਜ਼ੀ ਖੋਲੀ ਫਿਰ ਕੋਈ ਨਹੀਂ।
ਓਕੇ ਜੀ। ਤੇ ਬਾਕੀ ਦਾ ਆਮ ਜੀ ਨਹੀਂ ਹੈਗੀ, ਫੇਸ ਕੁਆਲਿਟੀ ਤੇ ਬਿਊਟੀ ਵਧੀਆ ਹਨਾ ਇਹਦੀ।
ਪੂਰੀ ਬਾਈ ਪੂਰੀ,
ਓਕੇ ਜੀ, ਕੁਆਲਿਟੀ ਪੂਰੀ ਵਧੀਆ। ਕਰੋ ਚੈੱਕ ਥਣ ਲੇਵੇ ਦੀ ਪੂਰੀ ਸਾਫ, ਕੱਲਾ ਕੱਲਾ ਥਣ ਨਿਖੜਵਾ ਗੈਪ ਤੇ ਲੱਗਿਆ ਵਾ ਜੀ। ਆਹ ਦੇਖੋ, ਤੁਹਾਨੂੰ ਨੇੜ ਤੋਂ ਥਣ ਲੇਵੇ ਦਾ ਕਰਾ ਦਿਆਂਗੇ ਚੈੱਕ।
ਬਿਲਕੁਲ ਸੀਲ ਆ ਜੀ, ਲਓ
ਆਹ ਦੇਖੋ ਥੱਲੇ ਵਾੜਦਾ ਜਮਾਂ ਕੈਮਰਾ, ਆਹ ਦੇਖੋ ਜੀ। ਓਕੇ, ਸੀਲ ਸਾਊ ਬੜੀ ਆ ਹਨਾ, ਫੇਰ ਉਹ ਹੱਥ ਉੱਥੇ ਜਾਂਦੇ।
ਪੂਰੀ ਜੀ। ਲਓ ਜੀ।
ਹੂੰ ਓਕੇ ਜੀ। ਸੀਲ ਫਿਰ ਜਾਤ ਆ ਨਾ ਵੀਰੇ ਹਨਾ।
ਹਾਂਜੀ ਹਾਂ, ਪੂਰੀ ਵਧੀਆ ਸੀਲ ਆ ਜੀ, ਕੋਈ ਐ ਨਹੀਂ।
ਓਕੇ ਜੀ। ਤੇ ਫਿਰ ਕਿੰਨਾ ਕੁ ਆਪਾਂ ਅੰਦਾਜ਼ਾ ਲਾ ਸਕਦੇ ਆ ਐਤਕੀ ਦੁੱਧ ਦਾ ਪਹਿਲੇ ਸੂਏ ਦਾ ਇਹਦਾ ਜੀ?
ਦੁੱਧ ਤਾਂ ਇਹ ਦਸ ਬਾਰਾਂ ਲੀਟਰ ਤਾਂ ਆਰਾਮ ਨਾਲ ਕੱਢੂ ਜੀ।
ਇਹ ਤੁਹਾਡੀ ਗੱਲ ਜਮਾਂ ਜਾਇਜ਼ ਆ, ਨਹੀਂ ਅਗਲਾ ਕਹਿ ਦਿੰਦਾ ਪੰਦਰਾਂ ਦਿਓ, ਵੀਹ ਦਿਓ, ਬਾਰਾਂ ਲੀਟਰ ਤੇਰਾਂ ਲੀਟਰ ਝੋਟੀ ਦੇ ਦੇ, ਤੁਸੀਂ ਘੱਟ ਕਿਹਾ, ਬਾਕੀ ਦਾ ਇਹਨੇ ਦੇ ਦੇਣਾ।
ਹਾਂਜੀ, ਬਿਲਕੁਲ ਦੇਊ ਜੀ। ਹਾਂ,
ਬਾਕੀ ਜੇ ਕੋਈ ਸੁੱਕੀ ਤੂੜੀ ਤੇ ਬੰਨੀ ਰੱਖੂ, ਇਹਨੇ ਕੁਛ ਨਹੀਂ ਦੇਣਾ। ਜੇ ਕੋਈ ਸੇਵਾ ਕਰੂ ਲਿਜਾ ਕੇ, ਹੁਣ ਜਿਵੇਂ ਪੰਦਰਾਂ ਦਿਨ ਇਹਦੇ ਰਹਿੰਦੇ ਹੈਗੇ, ਪੰਦਰਾਂ ਦਾ ਰਹਿੰਦਾ, ਕੋਈ ਸੇਵਾ ਕਰ ਲੇ, ਤੁਸੀਂ ਤਾਂ ਸੇਵਾ ਆਪਦਾ ਜ਼ੋਰ ਲਾਉਣਾ ਹੀ ਲਾਉਣਾ।
ਇਹਨੇ ਕੁਛ ਵੀ ਨਹੀਂ ਦੇਣਾ ਜੀ। ਹਾਂਜੀ ਹਾਂਜੀ ਹਾਂ,
ਜੇ ਕੋਈ ਲੈ ਗਿਆ ਅਗਲਾ ਵਧੀਆ।
ਜ਼ੋਰ ਲਾਉਣੀ ਲਾਉਣਾ ਜੀ। ਹਾਂਜੀ,
ਤੇ ਵੀਰੇ ਫਿਰ ਇਹਦੀ ਡਿਮਾਂਡ ਕਿੱਡੀ ਕਾ?
ਡਿਮਾਂਡ ਫੋਨ ਤੇ ਕਰਦੇ, ਬਾਕੀ ਐ ਨਹੀਂ ਜੀ ਅਗਲਾ ਲੇਵਿਆਂ ਦੇ ਖਾਤਰ ਲਿਆ ਲਿਆ ਪ੍ਰੋਡਕਟ ਪਾਈ ਜਾਂਦਾ, ਕੋਈ ਲੇਵਾ ਖਾਤਰ ਅਸੀਂ ਕੋਈ ਪ੍ਰਾਈਸ ਨਹੀਂ ਪਾ, ਸੇਵਾ ਤੇ ਆਮ ਸੇਵਾ, ਜੈਨੂਅਨ ਸੇਵਾ ਤੇ।
ਅੱਛਾ, ਆਮ ਸੇਵਾ ਤੇ ਆ ਜਿਹੜੇ ਜੈਨੂਅਨ ਜਿਹੜਾ ਹੈਗਾ ਦਾਣਾ ਆਪਣਾ ਹਨਾ, ਉਹ ਆਪਾਂ ਪਾ ਰਹੇ ਆ।
ਹਾਂਜੀ ਹਾਂਜੀ
ਤੇ ਵੀਰੇ ਚੰਗਾ ਜਿਵੇਂ ਆਪਾਂ ਪਸ਼ੂ ਪਾਲੀ ਜਾਂਦੇ ਹਾਂ, ਚੰਗਾ ਧੰਦਾ ਗਾ ਇਹ।
ਹਾਂ, ਹੈ ਤਾਂ ਵਧੀਆ ਜੀ, ਹੁਣ ਬਾਹਰ ਬਾਹਰ ਜਾਨਵਰ ਦਾ ਠੀਕ ਆ ਹੁਣ
ਹਾਂਜੀ, ਤੇ ਵਧੀਆ ਜਿਵੇਂ ਲੋਕ ਵਿੱਚ ਕਹਿੰਦੇ ਸਾਨੂੰ ਕੁਛ ਬਚਦਾ ਹੀ ਨਹੀਂ ਇਹਦੇ 'ਚ, ਉਹ ਗੱਲ ਤਾਂ ਹੈ ਨਹੀਂ ਹਨਾ, ਜੇ ਆਪਾਂ ਸਾਂਭਾਂਗੇ ਤੇ।
ਬਾਜਦਾ ਜੀ। ਹਾਂ, ਸਾਰਾ ਦਿਨ ਫਿਰ ਵਿੱਚ ਦਾ ਭਾਲਦੇ ਜੀ ਪਸ਼ੂ ਫਿਰ
ਹਾਂਜੀ, ਤੇ ਦੁੱਧ ਪਾਣੀ ਵੀ ਆਪਾਂ ਵਧੀਆ ਪੀਂਦੇ ਹਾਂ ਜੇ ਆਪਾਂ ਆਪਦੇ ਘਰੇ ਸਾਂਭਦੇ ਹਾਂ, ਤੜਕੇ ਉੱਠਣਾ ਪੈਂਦਾ ਤੇ ਇਹ ਜਾਨਵਰਾਂ ਨਾਲ ਜਿਨ੍ਹਾਂ ਨੂੰ ਪਿਆਰ ਆ।
ਵਧੀਆ ਪੀਂਦੇ ਜੀ। ਹਾਂਜੀ,
ਤੇ ਇੱਧਰ ਦੇਖੋ ਜੀ, ਕੁਆਲਿਟੀ ਪੂਰੀ ਚੰਗੀ, ਪਸ਼ੂ ਸਾਰੇ ਹੀ ਚੰਗੇ ਆ ਬਾਈ ਕੋਲੇ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਤੇ ਬਾਕੀ ਦਾ ਮੁੱਲ ਇਹਦਾ ਫੋਨ ਤੇ ਹੋ ਜੂ ਵੀਰੇ ਫਿਰ, ਮੁੱਲ ਇਹਦਾ ਫੋਨ ਤੇ ਹੋ ਜੂ।
ਫੋਨ ਤੇ ਕਰ ਦਾਂਗੇ ਜੀ ਮੁੱਲ।
ਕੁਆਲਿਟੀ ਪੂਰੀ ਚੰਗੀ, ਮੁੱਲ ਹੋਊ ਜਮਾਂ ਜਾਇਜ਼ ਝੋਟੀ ਦੇ ਹਿਸਾਬ ਨਾਲ। ਤੇ ਨੰਬਰ ਫੇਰ ਬੋਲ ਦਿਓ ਜੀ।
ਨੜਿਨਵੇਂ ਇੱਕ ਸੌ ਇਕਵੰਜਾ ਜੀ ਬੱਤੀ ਨੌ ਸੌ ਤਿੰਨ ਜੀ।
ਤੇ ਇੱਕ ਝੋਟੀ ਸੀ, ਇੱਕ ਤੁਹਾਨੂੰ ਦਿਖਾਤੀ ਆ, ਪਿੰਡ ਬੱਲੋ ਜੀ, ਤਹਿਸੀਲ ਬਾਲਿਆਂ ਵਾਲੀ, ਜ਼ਿਲ੍ਹਾ ਬਠਿੰਡਾ, ਬਠਿੰਡੇ ਜ਼ਿਲ੍ਹੇ ਦੇ ਪਿੰਡ ਆ। ਤੇ ਬਾਕੀ ਦਾ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ।